ਲੋ ਜੀ, 11 ਵੱਜ ਕੇ 20 ਮਿੰਟ ਰਹਿ ਗਏ ਆ ਤੇ ਆਪਾਂ ਕਰਨ ਲੱਗੇ ਆਪਣਾ ਬਲੌਗ ਸ਼ੁਰੂ। ਮੈਂ ਅੱਜ ਸ਼ੁਰੂ ਕਰਕੇ ਜਾਊਂਗਾ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HP Nandra vlog.
ਤੇ ਅੱਜ ਰੋਟੀ ਤੋਂ ਸ਼ੁਰੂ ਕਰਦੇ ਆ ਜੀ। ਬਾਹਰ ਪੈ ਰਿਹਾ ਬਹੁਤ ਮੀਂਹ ਤੇ ਦੇਖੋ ਜੀ ਬਾਹਰ, ਆਹ ਦੇਖੋ ਜੀ, ਪਾਣੀ ਪਾਣੀ ਹੋਇਆ ਪਿਆ ਆ। ਬਾਹਰ ਪੈ ਰਿਹਾ ਚੰਗਾ ਮੀਂਹ। ਤੇ ਸਕੂਲ ਹੋ ਗਈ ਅੱਜ ਛੁੱਟੀ ਹੈ ਮੋਟੀ, ਸਕੂਲ ਹੋ ਗਈ ਛੁੱਟੀ ਅੱਜ। ਤੇ ਬੱਤੀ ਚਲੇ ਗਈ ਆ ਤੇ ਬਾਹਰ ਹੀ ਅੱਜ ਇੱਥੇ ਬਹਿ ਕੇ ਸਾਰੇ ਜਣੇ ਖਾਂਦੇ ਆ ਰੋਟੀ। ਤੇ ਚਲੋ ਹਾਂਜੀ, ਹੋ ਗਿਆ ਰੈਡੀ ਕਿ?
ਬਸ ਬਸ।
ਓਕੇ ਓਕੇ, ਆ ਜਾਓ ਫਿਰ। ਹਾਂਜੀ, ਆ ਗਏ ਹੋ?
ਹੋਰ ਅੱਜ ਕੋਠੇ ਮਾੜੀ ਸੈਟਿੰਗ ਨਹੀਂ ਕਰਨੀ ਮੈਂ।
ਕਰੋ ਕਰੋ।
ਉਹ ਵੀਡੀਓ ਬਣਾਣੀ ਹੈ, ਸਾਰਾ ਕਮਰਾ ਖਾਲੀ ਕਰਨਾ ਹੈ।
ਉਹ ਵੀ ਕਰੋ।
ਬਾਹਰ ਕਰਨਾ ਪੈਣਾ ਸਾਰਾ ਕੁਝ।
ਦੇਖੋ, ਕਰੋ, ਉੱਪਰਲੀ ਵੀ ਸੈਟਿੰਗ ਕਰਨ ਵਾਲੀ ਹੈ ਜੇ। ਹਾਂਜੀ।
ਆ ਲੈ ਚਾਰ ਤੇਰੇ ਜੋਗਾ ਵਾਧੂ।
ਕੀ ਹੋਇਆ ਤੇਰੇ ਮੂਡ ਨੂੰ? ਐਵੇਂ ਹੀ ਬਸ ਢਿੱਲੀ ਢਿੱਲੀ ਜਿਹੀ ਲੱਗਣ ਡਈ ਮੈਨੂੰ ਅੱਜ, ਪਤਾ ਨਹੀਂ। ਉੱਤੋਂ ਸਾਰਾ ਚੋਂਦਾ ਪਿਆ, ਉੱਤੋਂ ਚੋਂਦਾ ਪਿਆ ਸਾਰਾ। ਮੰਮਾ ਕੋਈ ਕਰਦਾ ਨਹੀਂ ਹੈਗਾ ਸਾਰੇ ਜਣੇ ਤੇ ਫਿਰ
ਮੈਂ ਕੱਲ ਕਰਨਾ।
ਸਾਰੀ ਕਰ ਲੈਣੀ।
ਆਪਣੀ ਸੈਟਿੰਗ ਤਾਂ ਕਰ ਲੈਣੀ ਤੁਸੀਂ ਸਾਰੀ।
ਕੱਲ ਕਰਨਾ ਸੀਗਾ ਯਾਰ। ਚਲੋ। ਕੱਲ ਮੈਂ ਉਧਰ ਜਲੰਧਰ ਚਲਾ ਗਿਆ।
ਰੋਟੀ ਪਾਣੀ ਖਾ ਕੇ ਕੰਮ ਪਤਾ ਕਿੰਨਾ ਵੱਧ ਜਾਂਦਾ ਫਿਰ। ਹੁਣ ਉਹ ਪਾਣੀ ਪਾਣੀ ਸਾਰਾ ਹੋਇਆ ਪਿਆ ਉੱਪਰੋਂ ਥੱਲਿਓਂ।
ਹੁਣ ਕੱਲ ਆਪਾਂ ਕਰ ਲੈਣਾ, ਦੇਖੀ।
ਤੂੰ ਰਹਿਣ ਦੇ।
ਚਲੋ।
ਪੱਕੀ ਗੱਲ ਆ।
ਦੇਖ ਲਈ ਤੂੰ, ਸ਼ਰਤ ਲਾ ਲਾ ਮੇਰੇ ਨਾਲ।
ਚੱਲ ਠੀਕ ਆ।
ਨਾ ਹੋਇਆ ਨਾ ਤਾਂ ਕਦੀ ਜ਼ਿੰਦਗੀ 'ਚ ਕੰਮ ਨਹੀਂ ਕਹਿਣਾ ਤੈਨੂੰ ਮੈਂ।
ਠੀਕ ਆ।
ਤੂੰ ਨਾ ਮੈਂ ਤੈਨੂੰ ਬੁਲਾਉਣਾ ਫਿਰ, ਗੱਲ ਖਤਮ ਆ।
ਕੱਲ ਮੈਂ ਕਹਿੰਦਾ ਸਵੇਰੇ ਹੋ ਜਾਊਗਾ ਕੰਮ ਦਾ।
ਚੱਲ ਠੀਕ ਆ। ਚੱਲ ਠੀਕ ਆ।
ਹਾਂ।
ਤੈਨੂੰ ਜ਼ਿੰਦਗੀ 'ਚ ਕਦੀ ਕੰਮ ਨਹੀਂ ਕਹਿਣਾ ਮੈਂ, ਤੈਨੂੰ ਦੱਸ ਦਿੱਤਾ।
ਚਲੋ, ਮਿਲਦੇ ਆ ਜੀ, ਰੋਟੀ ਪਾਣੀ ਖਾ ਕੇ ਜੀ।
ਮੈਂ ਨਹੀਂ ਕਿਹਾ।
ਰੋਟੀ ਹੋ ਚੱਲੇ ਹੁਣ ਤੇ ਮੰਮਾ ਕਿੱਦਾਂ ਫਿਰ ਲੰਚ 'ਚ ਕੀ ਬਣਾਉਣਾ ਅੱਜ?
ਮੈਂ ਅੱਜ ਲੱਗੀ ਸਾਬਤੇ ਮਸਰਾਂ ਦੀ ਦਾਲ ਬਣਾਉਣ ਤੇ ਚਾਵਲ ਭਿੱਜਣੇ ਪਾ ਕੇ ਰੱਖ ਦੇਵਾਂ।
ਵਾਹ, ਇੱਥੇ ਤਾਂ ਬੜਾ ਸਹੀ ਹੈ ਚਾਵਲ।
ਆਹੋ, ਚੰਗੀ ਤਰ੍ਹਾਂ ਧੋਤੇ ਜਾਂਦੇ ਆ। ਦਾਲ ਵੀ ਹੁਣ ਰੱਖਣ ਲੱਗੀ, ਥੋੜੀ ਲੇਟ ਹੋ ਗਈ ਮੈਂ।
ਤੇ ਅੱਜ ਕੀ ਬਣਾਉਣੀ ਦਾ, ਕਿਹੜੀ ਦਾਲ ਬਣਾਉਣੀ ਆ?
ਸਾਬਤੇ ਮਸਰਾਂ ਨਿੰਬੂ ਵਾਲੀ।
ਮੇਰੀ ਫੇਵਰੇਟ ਦਾਲ।
ਸਾਬਤੇ ਮਸਰਾਂ ਦੀ ਦਾਲ।
ਨਾਲ ਚਾਵਲ।
ਬਣਾ ਦੇ, ਲੇਟ ਹੀ ਖਾਧੀ ਸਵੇਰੇ ਵੀ ਰੋਟੀ ਆ, ਭਿੱਜਣੇ ਪਾ ਦੇਣੇ।
ਨਿੰਬੂ ਹੈਗਾ?
ਨਿੰਬੂ ਵੀ ਮੰਗਾਣੇ, ਨਿੰਬੂ ਅਚਾਰ ਪਾ ਲਿਆ ਕੱਲ, ਨਿੰਬੂ ਮੰਗਾ ਲੈਣੇ ਪਾਪਾ ਕੋਲੋਂ।
ਨਿੰਬੂ ਵੀ ਮੰਗਾ ਲਓ ਮੰਮਾ, ਖੀਰਾ ਵੀ ਮੰਗਾ ਲਿਓ। ਹੋਰ ਕੀ? ਤੇ ਆ ਦਾਲ ਆ?
ਥੋੜੀ ਆ ਦਾਲ।
ਇੰਨੀ ਕੀ ਬਣਾਉਣੀ ਆ?
ਨਹੀਂ ਨਹੀਂ, ਦਾਲ ਥੋੜੀ ਸੀਗੀ, ਪਾਪਾ ਕਹਿੰਦੇ ਮੈਂ ਲੈ ਕੇ ਆਣਾ।
ਤੇ ਚਲੋ ਠੀਕ ਆ ਫਿਰ, ਬਣਾਓ ਦਾਲ ਦੂਲ।
ਹੋਰ ਆ ਗਿਆ, ਆਹ ਲੈ ਦਾਲ ਲੈ ਕੇ ਆਇਆ, ਨਿੰਬੂ ਤੇ ਖੀਰਾ ਲੈਣ ਚੱਲਾਂ।
ਆਪਾਂ ਲੈ ਕੇ ਆਏ ਆ ਦਾਲ।
ਆਹ ਰਿਪੋਰਟ ਦੀ।
ਤੇ ਆਇਆ ਮੈਂ ਦਾਲ, ਇਹ ਨਿੰਬੂ ਕਿੰਨੇ ਲੈਣੇ?
ਪਾਪਾ ਨਿੰਬੂ ਲੈਣ ਚੱਲੇ ਆ।
ਅੱਧਾ ਕਿਲੋ ਲੈ ਆਈਓ।
ਪਾਪਾ, ਖੀਰਾ ਵੀ ਲੈ ਕੇ ਆਈਓ।
ਖੀਰਾ ਵੀ ਲੈਣਾ।
ਹੋਰ ਕੀ। ਚਲੋ ਮੰਮਾ, ਬਣਾ ਲਓ ਦਾਲ, ਆ ਲਓ। ਮੈਂ ਕੀ ਕਰਦੇ ਹੋ?
ਹੋਣੇ ਚਾਹੀਦੇ ਹਲੇ, ਰੁਕ ਜਾ।
ਐ ਮੰਮੀ।
ਰੁਕੋ ਤੇ ਮੈਂ ਦਾਲ ਰੱਖ ਦਿੱਤੀ ਇੱਧਰ ਦੇਖ। ਅੱਜ ਲੇਟ ਹੋ ਗਏ ਥੋੜੇ, ਚਾਵਲ ਭਿੱਜਣੇ ਪਾਤੇ, ਹੁਣ ਪਿਆਜ਼ ਲੱਗੀ ਕੱਟਣ, ਕੱਟ ਕੁੱਟ ਕੇ ਰੱਖ ਲਵਾਂ।
ਪਾਣੀ ਪੀਣੇ ਜਾ
ਫਿਰ ਮਾੜਾ ਜਿਹਾ ਸਿਰ ਵਾਹ ਲਈਏ।
ਚਲੋ ਮੰਮਾ, ਮੈਂ ਦੇਖਣ ਲੱਗੀ ਹੁਣ ਟੀਵੀ।
ਦੇਖੋ।
ਬਣਾ ਲਿਆ ਦਾਲ, ਮੇਰੀ ਫੇਵਰਟ ਦਾਲ ਆ।
ਨਾਲੇ ਆਪਣਾ ਸਿਰ ਸੁਰ ਵਹਾ।
ਹਾਂਜੀ, ਬਣਾ ਲਿਆ।
ਟਿਊਸ਼ਨ ਵੀ ਜਾਣਾ ਹੋਣਾ ਆ।
ਹਾਂ, ਜਾਣਾ ਟਿਊਸ਼ਨ। ਇੰਨੀ ਛੁੱਟੀਆਂ ਕਰ ਲਈਆਂ, ਹੁਣ ਜਾਣਾ ਹੀ ਆ।
ਜਾਣਾ ਆ, ਨਾਲੇ ਆਪਣੀ ਕਰੋ ਤਿਆਰੀ ਪੂਰੀ।
ਹਾਂਜੀ, ਹਲੇ ਟਾਈਮ ਹੈਗਾ ਬਥੇਰਾ। ਰੋਟੀ ਰੂਟੀ ਖਾ ਕੇ ਜਾਵਾਂਗੇ।
ਸ਼ਾਮ ਨੂੰ ਜਾਣਾ 4 ਵਜੇ ਨੇ।
ਹਾਂਜੀ, शाम को जाना है 4 बजे। ਐਦਾਂ ਮੈਂ ਮੂੰਹ 'ਚ ਵਾੜ ਦਿੰਦੀ ਹੁੰਦੀ ਕੈਮਰਾ, ਹੈ ਨਾ ਮੰਮੀ?
2:15 ਹੋ ਗਏ ਆ। ਹਾਂਜੀ, ਆਹ, ਕੀ ਬਣਾ ਰਹੇ ਹੋ?
ਅੱਜ ਸਾਗ ਤੇ ਮਸਰਾਂ ਦੀ ਦਾਲ ਰੱਖੀ ਆ, ਚਾਵਲ।
ਆਹੋ, ਠੀਕ ਆ, ਅੱਜ ਮੈਂ ਹੀ ਲੈ ਕੇ ਆਇਆ ਸੀ।
ਘੋਲਣ ਵਾਲੀ ਆ ਬਸ।
ਮੈਂ ਹੀ ਲੈ ਕੇ ਆਇਆ ਸੀ।
ਪਿਆਜ਼ ਪੂਜ਼ ਕੱਟਿਆ ਆ। ਬਸ ਤੜਕਾ ਹੀ ਲਾਉਣਾ, ਉਸ ਤੋਂ ਬਾਅਦ ਰੋਟੀ ਤਿਆਰ ਆ।
ਚਲੋ, ਕੋਠੇ ਜਾਣਾ ਹੁਣ?
ਜਾਣਾ, ਮੈਂ ਕਿਹਾ ਸਿਆਣ ਚੱਕ ਕੇ ਧੁੱਪੇ ਕਰ ਦਈਏ, ਧੁੱਪ ਤੇ ਨਿਕਲੀ ਮਾੜੀ, ਸੁੱਕੇ ਜਾਣਗੇ, ਨਹੀਂ ਤਾਂ ਮੈਂ ਕੁੱਕਰ ਖੋਲਣਾ ਸੀ ਇੱਕ।
ਹਾਂ, ਖੋਲ ਲਾ ਪਹਿਲਾਂ, ਫਿਰ ਦੇਖ ਲਾ ਬਾਅਦ ਚੋਂ। ਆਪਾਂ ਚੱਲਦੇ ਕੋਠੇ ਤੇ, ਫਿਰ ਕਰ ਆਨੇ ਆ। ਕੁੱਕਰ ਦੇਖ ਖੋਲ ਕੇ ਪਹਿਲਾਂ ਕੀ ਆ ਇਹ 'ਚ। ਕੀ ਕੁੱਕਰ 'ਚ ਕੀ ਆ?
ਚਾਵਲ ਬਣਾਏ ਆ।
ਅੱਛਾ, ਚਾਵਲ ਬਣਾਏ ਆ, ਓਕੇ। ਇਹ ਭਾਫ ਨਹੀਂ ਜੰਮਦੀ, ਇਹ ਭਾਫ ਨਹੀਂ ਜੰਮਦੀ ਜਦੋਂ।
ਇਹ 'ਚ ਘਿਓ, ਇਹ ਤਾਂ ਸਿੰਪਲ ਪਾਣੀ ਦੀ ਭਾਫ ਆ।
ਹਾਂ।
ਇਹਦੇ ਵਿੱਚ ਘਿਓ ਘਿਓ ਹੁੰਦਾ ਆ।
ਹਾਂ, ਉਹ ਜਦੋਂ ਕਿਤੇ ਤਾਂ ਮੋਹਰੇ ਕਰਦੀ ਏ ਤੇ ਆਹ, ਉਹ ਮੋਹਰੇ ਕਰਦੀ ਏ ਤੇ ਮੋਹਰੇ ਉੱਤੇ ਜੰਮ ਜਾਂਦੀ ਫਿਰ।
ਭਾਫ ਦੇ ਵਿੱਚ ਘਿਓ ਹੁੰਦਾ ਆ।
ਨਿਆਣੇ ਅੱਜ ਇੱਧਰ ਬੈਠੇ ਆ। ਕੀ ਕਰਦੇ ਤੁਸੀਂ ਓਏ? ਹੈਂ?
ਮੰਮੀ, ਮਾੜੀ ਇੱਕ ਵਾਰੀ ਉੱਠ ਕੇ ਨਾ ਦਾਲ ਹਿਲਾ ਦਿਓ, ਮੈਂ ਮਾੜੇ ਜਿਹੇ ਕੱਪੜੇ।
ਮਾਤਾ ਇੱਧਰ ਲੰਮੀ ਪਈ। ਮਾਂ ਕਹਿੰਦੇ ਵੀ ਮਾੜੀ ਦਾਲ ਹਿਲਾ ਦਿਓ ਉੱਠ ਕੇ ਇੱਕ ਵਾਰੀ, ਤੇ ਅਸੀਂ ਚੱਲੇ ਕੋਠੇ ਤੇ ਜਰਾ ਕੁ, ਹੈਂ, ਤੇ ਉਹ ਕਰ ਆਈਏ ਫੇਰ ਜਰਾ ਕੱਪੜਿਆਂ ਨੂੰ ਇੱਧਰ ਉੱਧਰ ਕਰ ਆਈਏ। ਧੁੱਪ ਨਿਕਲ ਆਈ ਆ, ਮੀਂਹ ਹਟ ਗਿਆ ਆ। ਤੇ ਚਲੋ ਆਓ ਫੇਰ ਚੱਲੀਏ ਆਪਾਂ।
ਚਲੋ ਮੈਂ
ਬਈ ਚੱਲੀਏ ਕੋਠੇ ਤੇ। ਤੇ ਮੀਂਹ ਗਿਆ, ਓਏ ਆ ਮੈਂ ਲੱਗਾ ਡਿੱਗਣ। ਮੀਂਹ ਗਿਆ ਹਟ। ਇੱਧਰ ਇਹਨੇ ਬੰਦੇ ਨੇ ਦੇਖੋ ਬਾਹਰ ਕਿੱਦਾਂ ਸਾਰੇ ਸਮਾਨ ਕੱਢ ਕੇ ਕੋਈ ਵੀਡੀਓ ਵੂਡੀਓ ਬਣਾਉਣੀ ਆ। ਕੰਧ ਤੇ ਅਖਬਾਰਾਂ ਲਾਤੀਆਂ, ਪਤਾ ਨਹੀਂ ਕੀ ਕਰੀ ਜਾਂਦਾ, ਸਾਰਾ ਕਮਰਾ ਕਰ ਲਿਆ ਖਾਲੀ। ਹਾਂ, ਬੰਨੋ ਬੰਨੋ ਪਰਨਾ। ਪਤਾ ਨਹੀਂ ਕੀ ਕਰਦਾ।
ਕੀ ਅਗਲੇ ਨੇ ਇਹੀ ਕੰਮ।
ਆਹ ਵੀਡੀਓ ਬਣਾਉਣੀ ਹੈ ਜੀ ਬਈ।
ਵਿਹਲਾ ਹੈਗਾ, ਵਿਹਲੇ ਨੂੰ ਕੁਛ ਨਾ ਕੰਮ।
ਕੀ ਆ?
ਪਾਣੀ ਸੀਗਾ ਇੱਥੇ ਪਿਆ ਦਾ।
ਓਏ, ਖੁੱਲਦਾ ਨਹੀਂ। ਲਓ ਜੀ, ਦੇਖੋ ਸਵੇਰੇ ਕਿੰਨਾ ਮੀਂਹ ਪੈਂਦਾ ਸੀਗਾ ਤੇ ਹੁਣ ਦੇਖੋ ਜੀ ਕਿੱਦਾਂ ਐਨ ਧੁੱਪ, ਕਿੰਨੀ ਧੁੱਪ ਨਿਕਲ ਆਈ ਆ।
ਦੇਖੋ, ਇੰਨਾ ਮੀਂਹ ਪਿਆ ਆ, ਹਜੇ ਤੱਕ ਇਧਰੋਂ ਪਾਣੀ ਨਹੀਂ ਸੁੱਕਿਆ ਹੈਗਾ। ਲੰਘਣ ਦਾ ਰਾਹ ਇਧਰੋਂ ਬੰਦ ਹੋਇਆ ਪਿਆ ਆ। ਤੇ ਚਲੋ ਕੱਪੜੇ ਕਰਦੇ ਧੁੱਪੇ। ਬੂਟੇ ਬਾਟੇ ਵੀ ਆਪਣੇ, ਪਾਣੀ ਆਪ ਹੀ ਪੈ ਜਾਂਦਾ ਇਹਨਾਂ ਨੂੰ ਵਿਚਾਰਿਆਂ ਨੂੰ। ਹਾਲੇ ਭਿੰਡੀਆਂ ਵੀ ਲੱਗੀਆਂ ਥੋੜ੍ਹੀਆਂ ਜਿਹੀਆਂ ਫੇਰ। ਆਹ ਸੁੱਕ ਗਿਆ ਯਾਰ।
ਆਹ ਇਸ ਪੱਟ ਦੇਣਾ ਹੈ ਬਸ ਇਹਨੂੰ।
ਆਹ ਸੁੱਕ ਗਿਆ ਹੈ ਹਨਾ। ਤੁਲਸੀ ਦਰਖਤ ਵੀ ਥੋੜ੍ਹਾ ਜਿਹਾ ਰਹਿ ਗਿਆ, ਬਾਕੀ ਕੱਟ ਦਿੱਤਾ ਸਾਰਾ ਹੀ ਇਹਨਾਂ ਨੇ।
ਆਹ ਤਾਂ ਕੱਲ ਦਾ ਉੱਥੇ ਛੱਡਿਆ ਆ ਰੱਸਾ ਦਾ।
ਆਹੋ।
ਸਾਰਾ ਕੁਝ ਉੱਥੇ ਪਿਆ ਆ।
ਅੱਛਾ, ਉੱਪਰੋਂ ਰੀਨ ਕੇ ਰਹਿ ਗਿਆ, ਜੇ ਵੀ ਲਾਹ ਤਾ ਤੇ ਫਿਰ ਸਰਦੀਆਂ ਨੂੰ ਧੁੱਪ ਵਾਹਵਾ ਆਊਗੀ ਇੱਥੇ। ਖਾਣੀ ਆ? ਆ ਗਈ ਆਪਣੇ ਪੁਰਾਣੇ ਕਮਰੇ 'ਚ। ਚਲੋ ਬਸ ਹੁਣ ਸਾਰੀ ਦਿਹਾੜੀ ਇਸੇ ਕਮਰੇ 'ਚ, ਹਨਾ? ਲਓ ਜੀ, ਉਹ ਤਾਂ ਉੱਧਰ ਬਹਿ ਗਿਆ ਲਾਪੇ ਹੀ ਖਾਣ। ਉਹ ਆ ਗਈ ਆ ਪੁਰਾਣੇ ਸਾਰੇ ਆਪਣੇ ਕਮਰੇ 'ਚ ਬਹਿ ਕੇ ਖਾਣ ਵਾਲੀ। ਅਸੀਂ ਲੱਗੇ ਆਂ ਜੀ ਇੱਥੇ ਸਾਰੇ ਜਣੇ ਫਿਰ ਇਕੱਠੇ ਹੋ ਕੇ ਖਾਣ। ਤੇ ਹਰਮਨ? ਅੱਛਾ ਅੱਛਾ, ਉਹ ਦੁਕਾਨ ਤੇ ਗਿਆ, ਠੀਕ ਆ। ਤੇ ਚਲੋ ਜੀ, ਦਾਲ, ਚੌਲ, ਨਿੰਬੂ, ਸੈਲਡ, ਸਲਾਦ ਤੇ ਖਾ ਪੀ ਕੇ ਫਿਰ ਤੁਹਾਨੂੰ ਮਿਲਦੇ ਆ ਜੀ। ਤੇ ਚਲੋ, ਓਕੇ ਜੀ। ਲਓ ਜੀ।
ਲਓ ਜੀ, ਆਰਡਰ ਕੀਤਾ ਸੀਗਾ।
ਮੈਂ ਬਾਹਰ ਰੱਖ ਕੇ ਆਇਆ।
ਇੱਧਰ ਚੱਲਦੇ ਪਏ ਸਾਡੇ ਵਲੌਗ। ਦਿਖਾਓ, ਇਹ ਨਵੀਂ ਆਈਟਮ।
ਹੁਣ ਇਹਨੂੰ ਪਹਿਲਾਂ ਚੈੱਕ ਕਰਨਾ ਪੈਣਾ ਕਿੱਦਾਂ ਆ।
ਇਹ ਦੇਖੋ ਜੀ, ਇਹ ਜਿਹਨੇ ਜਿਹੜਾ ਦੇਖਦਾ ਆ, ਉਹ ਲਿਆ ਸਕਦਾ ਆ। ਇਹ ਨਵੀਂ ਆਈਟਮ ਆ। ਦੇਖੋ ਜੀ।
ਨਾ ਕਿੱਥੋਂ ਇਹਨੇ?
ਖੋਲੋ ਇਹਨੂੰ, ਇਹਨੂੰ ਆ ਖੁੱਲ ਜਾਂਦਾ ਆ। ਇਹਦੇ ਵਿੱਚੋਂ ਸਰਫ ਪੈਂਦੀ ਆ।
ਆਹ ਦੇਖੋ, ਇਹਨੂੰ ਖੋਲ ਕੇ।
ਇਹਨੂੰ ਇਦਾਂ ਕਰਨਾ ਆ ਬੰਦ। ਇਹਦੇ ਵਿੱਚ ਪਾ ਸਕਦੇ ਆ ਸਰਫ। ਸਰਫ ਨਹੀਂ, ਭਾਂਡਿਆਂ ਵਾਲਾ ਡਿਸ਼
ਭਾਂਡਿਆਂ ਵਾਲਾ ਡਿਸ਼ ਵਾਸ਼ਰ।
Dish washer.
ਆਹ ਲੱਗ ਜਾਣਾ ਉੱਪਰ ਇਹਦੇ।
ਹਾਂਜੀ, ਲਓ ਜੀ। ਦੇਖੋ ਜੀ, ਆਈਟਮ ਬਹੁਤ ਵਧੀਆ ਆ ਇਹ। ਤੁਸੀਂ ਕਿਚਨ ਲਈ ਆਪਣੇ ਨਾ ਯੂਜ਼ ਕਰਨੇ ਲਈ ਲੈ ਸਕਦੇ ਆ।
ਏਦਾਂ ਤੇ ਆਹ
ਇਹਨੂੰ ਇੱਧਰ ਬਾਹਰ ਨੂੰ ਕੱਢੋ ਨਾ, ਇੱਧਰ ਬਾਹਰ ਨੂੰ ਆਣੀ ਆ।
ਬਾਹਰ ਨੂੰ ਕੱਢਣਾ ਇਹਨੇ?
ਇਹ ਬਾਹਰ ਨੂੰ ਆਣੀ ਆ। ਲਓ ਜੀ, ਇੱਥੋਂ ਇਹਨੂੰ ਦਬਾ ਕੇ ਇੱਥੋਂ ਯੂਜ਼ ਕਰੋ, ਇਹਨੂੰ ਧੋ ਕੇ ਇਹਦੇ ਉੱਤੇ ਰੱਖ ਦਵੋ। ਦੇਖੋ ਜੀ, ਆਈਟਮ ਬੜੀ ਵਧੀਆ ਆ ਇਹ।
ਬਹੁਤ ਵਧੀਆ ਆਈਟਮ ਆ।
ਦੇਖੋ ਮੰਮੀ, ਦਿਖਾਓ। ਦੇਖ ਕਿੰਨਾ ਸੋਹਣਾ ਆ।
ਉੱਪਰੋਂ ਪ੍ਰੈਸ਼ਰ ਮਾਰਨਾ ਆ।
ਦੇਖ ਆ ਕੇ। ਸੋਹਣਾ ਆ ਨਾ? ਦੇਖਿਓ ਤਾਂ, ਇਹ ਦੇਖ ਕੇ ਕਈਆਂ ਨੇ ਲੈ ਕੇ ਆਉਣਾ ਆ। ਹੈਂ? ਆਹੋ।
ਪਤਾ ਕੀ ਕਰਦੀ ਆ? ਕੱਪੜਿਆਂ ਤੋਂ ਨਹੀਂ ਪਾਉਂਦੀ, ਮੇਰੀ ਬਾਂਹ ਤੇ ਪਾ ਦਿੰਦੀ ਆ। ਕੀ ਆ ਦੇਖੋ।
ਅੱਛਾ, ਇਹਨੂੰ ਉਦਾਂ ਹੋਣਾ ਆ। ਮੈਂ ਕਹਾਂ ਇਹ ਵੱਜਦਾ ਕਿਉਂ ਨਹੀਂ ਪਿਆ ਹੈਗਾ?
ਇਹਦੇ ਵਿੱਚੋਂ ਕੱਢਣਾ ਪੈਣਾ ਸੀ ਇਹ।
ਨਹੀਂ ਨਹੀਂ, ਉਹ ਲੌਕ ਆ। ਆ ਦੇਖ, ਇਹ ਆ ਲੌਕ ਆ। ਇਹਨੂੰ ਇਦਾਂ ਘੁਮਾਉਣਾ, ਇਹਨੇ ਇਦਾਂ ਲੌਕ ਹੋ ਜਾਣਾ।
ਦੇਖੋ ਜੀ, ਇਹ ਬਹੁਤਾ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ।
115 ਰੁਪਏ ਦਾ ਆਇਆ।
ਸਿਰਫ 115 ਦਾ, ਪਰ ਚੀਜ਼ ਵਧੀਆ ਆ ਇਹ। ਐਨ ਬੰਦ ਰਹਿੰਦਾ ਆ ਆਹ ਡੱਬਾ ਜਿਹਾ ਜਿਹੜਾ ਹੈ ਨਾ।
ਲੜੋ, ਮੈਂ ਨਾ ਦੱਸ ਦਿੰਦੀ ਪਈ।
ਏਦਾਂ ਹਨਾ।
ਬਸ ਇਹਨੂੰ ਰੱਖ ਲੈਣਾ। ਉਹ ਕਿੱਥੇ ਗਿਆ ਸਪੰਜ? ਕਿੱਥੇ ਗਿਆ? ਲੈ ਹੱਥ 'ਚ ਫੜ ਕੇ ਬਹਿ ਗਈ। ਬਸ ਇਹਨੂੰ ਇਦਾਂ ਕਰਨਾ ਆ। ਪਰ ਯਾਰ ਆਹ ਇਦਾਂ ਨਹੀਂ ਹੈਗਾ, ਦੇਖ, ਇਹਦੇ ਵਿੱਚ ਪਾ ਕੇ ਇਦਾਂ।
ਉਹ ਨਹੀਂ, ਮੈਂ ਤਾਂ ਬਾਹਰ ਨੂੰ ਹੀ ਦੇਖਿਆ ਸੀ ਇਹਨਾਂ।
ਚੱਲ ਦੇਖ ਲਓ ਜਿੱਦਾਂ ਹੁੰਦਾ।
ਏਦਾਂ ਹੀ ਹੋਣਾ ਆ। ਇਹਦੇ ਵਿੱਚ ਤੁਸੀਂ ਡਿਟਰਜੈਂਟ ਪਾਓਗੇ, ਇਦਾਂ ਕਰੋਗੇ, ਫਿਰ ਇਹਦੇ ਵਿੱਚ ਝੱਗ ਹੋ ਜਾਣੀ, ਫਿਰ ਇਹਦੇ ਵਿੱਚ
ਫਿਰ ਇਹਦੇ 'ਚ ਆਪਾਂ ਡਿਪ ਕਰਕੇ ਤੇ ਫਿਰ ਸਾਫ਼ ਕਰਨਾ।
ਬਾਹਰ ਨੂੰ ਆਪਾਂ ਕੀ ਕਰਾਂਗੇ?
ਚੱਲ ਵੇ ਪੱਲੂ, ਕਰ ਤਿਆਰੀ ਪੁੱਤ ਟਿਊਸ਼ਨ ਦੀ, ਹੈਂ।
ਕਿੰਨਾ ਸੋਹਣਾ ਜਿਹਾ ਬਟਰ ਜਿਹਾ ਇਹਨੇ ਖਾ ਲੈਣਾ ਨਹੀਂ।
ਖਾ ਲਾ।
ਖਾ ਲਾ, ਚਾਕਲੇਟ ਆ।
ਖਾ ਲਾ।
ਚਾਕਲੇਟ।
ਲੋ ਜੀ, ਰੱਖੋ ਇਹਨੂੰ ਕਿਚਨ ਦੇ ਵਿੱਚ, ਇਹਦੇ ਵਿੱਚ ਰੱਖ ਕੇ ਚੱਲ ਕਿਚਨ 'ਚ ਰੱਖ ਕੇ ਆ, ਚੱਲ ਜਾ।
ਭਾਂਡੇ ਵਾਲੀ। ਮੈਂ ਟਿਊਸ਼ਨ ਤੋਂ ਆ ਗਈ ਹਾਂ ਤੇ ਤਾਂ ਚਾਹ ਹੀ ਪੀਂਦੇ ਰਹਿੰਦੇ ਆ।
ਅਸੀਂ ਲੱਗੇ ਪੀਣ ਚਾਹ।
ਤੇ ਇੱਧਰ ਆਪਣੇ ਵਲੌਗ।
ਸਵੇਰ ਦੀ ਪੀਤੀ ਆ ਚਾਹ।
ਰੋਜ਼ ਸ਼ਾਮ ਨੂੰ ਪੀਂਦੇ ਆ ਚਾਹ।
ਸ਼ਾਮ ਨੂੰ ਪੀਣੀ ਨਹੀਂ?
ਉਹ ਤਾਂ ਕਹਿੰਦੀ ਚਾਹ ਹੀ ਪੀਂਦੇ ਰਹਿੰਦੇ ਸ਼ਾਮੀ।
ਸ਼ਾਮੀ ਹੁਣ ਇੱਕ ਵਾਰੀ ਪੀਦੀ ਆ ਪੁੱਤ।
ਤੇ ਨਾਲ ਖਾਂਦੇ ਪਏ ਆ ਗਠੀਆ।
ਗਠੀਆ।
ਗਾਠੀਆ, ਗਾਠੀਆ।
ਗਾਠੀਆ।
ਗਾਠੀਆ ਮੈਨੂੰ ਵੀ ਦਿਓ।
ਲੈ ਲਾ ਗਠੀਆ।
ਗਾਠੀਆ, ਗਠੀਆ ਖਾਂਦੇ ਪਏ ਆ ਤੇ ਨਾਲ ਨਾਲ ਵੇਖਦੇ ਪਏ ਆਪਣੇ ਵਲੌਗ।
ਗਠੀਆ ਨਹੀਂ ਹੁੰਦਾ, ਇਹ ਗਾਠੀਆ ਹੁੰਦਾ, ਗਾਠੀਆ।
ਜੇਠਾਲਾਲ ਖਾਂਦਾ ਗਾਠੀਆ।
ਉਹ ਜਲੇਬੀ ਫਾਫੜਾ ਖਾਂਦਾ।
ਗਾਠੀਆ ਵੀ ਖਾਂਦਾ। ਚਲੋ ਪੀ ਲਓ ਫੇਰ ਚਾਹ। ਜਾਣਾ ਮੈਂ ਬਾਜ਼ਾਰ ਬਜ਼ੂਰ ਜਾਣਾ?
ਜਲੇਬੀ ਫਾਫੜਾ ਹੁੰਦਾ, ਗਠੀਆ।
ਚਲੋ ਠੀਕ ਆ ਫੇਰ, ਪੀ ਲਓ ਚਾਹ।
ਆ ਲਓ ਜੀ, 6:30 ਹੋਏ ਆ। ਆ ਦੇਖੋ ਜੀ, ਰਾਤ ਨੂੰ ਸੌਂਦੇ ਨਹੀਂ ਹੈਗੇ 2-2 ਵਜੇ ਤੱਕ ਤੇ ਹੁਣ ਸੁੱਤੇ ਪਏ ਆ। ਤੇ ਤੁਸੀਂ ਮੈਡਮ ਜੀ?
ਆਪਾਂ ਤਾਂ ਸੋ ਜਾਂਦੇ ਛੇਤੀ ਕਰ।
ਹਾਂ, ਮੈਂ ਚੱਲਾਂ ਕੋਠੇ ਤੇ। ਅਸੀਂ ਕੋਠੇ, ਮੰਮਾ ਚੱਲ ਗਏ ਕੱਪੜੇ ਲਾਹੁਣ, ਕੱਪੜੇ ਲੈ ਆਈਏ। ਨਾਲੇ ਦੇਖੀਏ ਉਹਨੇ ਹਰਮਨ ਨੇ ਕੀ ਕੀਤਾ। ਉਹਨੇ ਉਹੀ ਅਜੇ ਤੱਕ ਵੀਡੀਓ ਪਤਾ ਨਹੀਂ ਬਣਾਈ ਕਿ ਨਹੀਂ ਬਣਾਈ। ਸਮਾਨ ਸਾਰਾ ਕਮਰੇ ਚੋਂ ਬਾਹਰ ਕੱਢ ਕੇ ਰੱਖਿਆ ਹੋਇਆ। ਹਾਂਜੀ, ਕਿੱਦਾਂ ਜੀ? ਹਰਮਨ, ਪਾਣੀ ਉਤਰ ਗਿਆ ਮਤਲਬ। ਉਹ ਖੜੇ ਆ ਜੀ, ਪਤਾ ਨਹੀਂ ਕੀ ਕਰਨ ਡਏ ਉਹਦੇ, ਖੜੇ ਹੋ ਗਏ। ਪਤਾ ਨਹੀਂ ਕੀ ਕਰਦੇ ਪਏ ਆ, ਇੰਨੇ ਸਾਲੇ ਪਾਣੀ ਦੇ ਵਿੱਚ ਖੜੇ ਆ। ਹਾਂ ਜੀ, ਮੌਸਮ ਤਾਂ ਹੋ ਗਿਆ ਹੁਣ ਸੈੱਟ ਤੇ ਲੱਗਦਾ ਨਹੀਂ ਹੈਗਾ ਹੁਣ ਮੀਂਹ ਆਊਗਾ। ਆਹ ਪੱਟ ਦੇਣੇ ਆ ਨਾ ਪੁਦੀਨਾ ਹੁਣ। ਆਹੋ, ਇਹ ਕਿੱਦਾਂ ਹੋ ਗਿਆ ਕਾਲਾ? ਅੱਛਾ, ਪਾਣੀ ਤੇ ਬਥੇਰਾ, ਪਰ ਸਮੈਲ ਬਹੁਤ ਵਧੀਆ ਹੋਣ ਡਈ। ਪਰ ਆਹ ਭਿੰਡੀਆਂ ਵੀ ਲੱਗੀਆਂ ਯਾਰ, ਇੱਕ ਦੋ ਦੀਂਹਦੀਆਂ ਮੈਨੂੰ। ਤੂੰ ਵੀ ਯਾਰ ਮੇਰਾ ਢਿੱਲੀ ਢਿੱਲੀ ਲੱਗਣ ਡਈ, ਸਿਹਤ ਠੀਕ ਆ? ਨਹੀਂ, ਅੱਜ ਉਹ ਢਿੱਲੀ ਢਿੱਲੀ ਲੱਗਣ ਡਈ ਆ। ਉਹ ਤਾਂ ਮੈਨੂੰ ਪਤਾ।
ਨਹੀਂ ਨਹੀਂ, ਉਦਾਂ ਥੋੜੀ ਜਿਹੀ ਜਿੱਦਾਂ ਕਿਤੇ ਮਾੜਾ ਮੋਟਾ ਕਿਤੇ ਹੋ ਜਾਂਦਾ। ਲੈ ਤਿਤਲੀ ਆਈ, ਤਿਤਲੀ, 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 ਤਿਤਲੀ ਆਈ, ਉੜੀ ਗਈ। ਚਲੋ, ਮੌਸਮ ਵਧੀਆ ਹੋ ਗਿਆ, ਬੱਦਲ ਹੈਗਾ ਹਜੇ। ਆ ਬ੍ਰਿਕਸ਼ ਇੰਨਾ ਕੁ ਰਹਿ ਗਿਆ ਆ, ਇਹ ਪਤਾ ਨਹੀਂ ਇਹਨਾਂ ਨੇ ਕਦੋਂ ਕੱਟਣਾ ਹੁਣ। ਦੇਖੋ ਸ਼ਾਇਦ। ਚਲੋ ਚੱਲਦੇ ਆ ਥੱਲੇ, ਕੱਪੜੇ ਲੈ ਕੇ ਫੇਰ ਮਾਰਦੇ ਤਹਾਂ। ਤੋੜ ਲਈਆਂ ਭਿੰਡੀਆਂ? ਕਾਫੀ ਭਿੰਡੀਆਂ ਨਿਕਲੀਆਂ।
ਬੱਚੇ ਵੀ ਤੋੜ ਲਏ।
ਕਿੰਨੀਆਂ ਹੈਗੀਆਂ? 8-10 ਭਿੰਡੀਆਂ ਅੱਜ। ਚਲੋ, ਕਰੇਲੇ ਨਹੀਂ ਦੇਖੇ? ਨਹੀਂ ਲੱਗੇ ਨਾ ਕਰੇਲੇ ਅੱਜ ਨਾ। ਚਲੋ, ਟੋਕਰੀ ਲੈ ਕੇ ਆਇਆ ਮੈਂ। ਲੱਗ ਰਹੀਆਂ ਕੱਪੜੇ ਨੂੰ ਤਹਾਂ ਤੇ ਬਾਜ਼ਾਰ ਜਾਣਾ। ਉਹ ਦੇਖੋ ਉਧਰ ਕੀ ਕਰਨ ਡੇ, ਦੋਨੇ ਜਣੀਆਂ ਲੜਨ ਡਈਆਂ ਆ ਆਪਸ ਚ। ਤੇ ਲੜਨ ਡਈਆਂ ਆ। ਹਾਂਜੀ।
ਬਹੁਤ ਪੱਲੂ ਹੋਇਆ, ਕਹਿੰਦੀ ਨਹੀਂ ਮੈਂ ਜਾਣਾ ਆ।
ਚਲੋ ਦੇਖ ਲਓ ਫੇਰ ਜਾਣਾ ਤੇ ਕੋਈ ਗੱਲ ਨਹੀਂ। ਚਲੋ ਆ ਜਾਓ ਫੇਰ ਬਾਜ਼ਾਰ ਨੂੰ, ਮੈਂ ਚੱਲਾਂ ਦੁਕਾਨ ਤੇ, ਫਿਰ ਮੈਂ ਉੱਥੇ ਆਪਾਂ ਨੂੰ ਲੈ ਜਾਣਾ ਨਾਲ, ਮੈਂ ਦੁਕਾਨ ਤੇ ਮਿਲਦਾ ਫਿਰ ਤੁਹਾਨੂੰ ਆ ਕੇ।
ਹੁਣ ਪਾਪਾ ਆ ਗਏ ਆ।
ਤੁਸੀਂ ਕਹਿੰਦੇ ਸੀ ਬਰਗਰ ਖਾਣਾ ਹੈ, ਤਿੰਨੋਂ ਜਣੇ ਖਾਓ ਤੁਸੀਂ।
ਡਬਲ ਟਿੱਕੀ।
ਪਾਪਾ ਲੈ ਕੇ ਆਏ ਬਰਗਰ।
ਨਿਊਡਲ ਜ਼ਿਆਦੇ ਪਾ ਕੇ।
ਓ ਮਾਈ ਗॉड, ਚਲੋ ਹੁਣ ਖਾਈਏ ਬਰਗਰ।
ਮੈਂ ਤਿੰਨਾਂ ਦੇ ਨਿਊਡਲ ਜ਼ਿਆਦੇ।
ਤੁਸੀਂ ਨਹੀਂ ਖਾਣੇ? ਚਲੋ ਮੈਂ ਖਾਊਂਗੀ ਬਰਗਰ, ਆਪਾਂ ਖਾਵਾਂਗੇ ਬਰਗਰ। ਬਰਗਰ।
ਨਿਸ਼ਾਨ ਨਿਸ਼ੂਨ ਲੱਗਿਆ ਆ ਗਏ, ਇੱਕ ਇੱਕ ਬਰਗਰ ਦੇ ਪਵਾਉਣ ਨਾਲ ਤਿੰਨਾਂ ਦੇ ਨਿਊਡਲ ਜ਼ਿਆਦੇ ਪਾ ਦੇ। ਸਾਰੇ ਇੱਕੋ ਜਿਹੇ ਕਰਦੇ ਨੇ ਡਬਲ।
ਚਲੋ ਆਪਾਂ ਖਾਂਦੇ ਆ ਬਰਗਰ।
ਲਓ ਜੀ, ਟਾਈਮ ਹੋ ਗਿਆ 8:30 ਤੇ ਇਹ ਦੋਨੋਂ ਜਣੀਆਂ ਇੱਧਰ ਬੈਠੀਆਂ ਮਸਤੀ ਕਰਦੀਆਂ ਪਈਆਂ। ਹਰਮਨ ਹਜੇ ਆਇਆ ਨੀਗਾ। ਤੇ ਇੱਧਰ ਹਾਂਜੀ, ਅਸੀਂ ਦੁਕਾਨ ਵਧਾ ਕੇ ਆ ਗਏ ਆ ਜੀ। ਤੇ ਦਾਲ?
ਦਾਲ। ਦਾਲ ਗਰਮ।
ਉਹੀ ਆ। ਤੇ ਇਹਨਾਂ ਨਿਆਣਿਆਂ ਨੇ ਤੇ ਕਿਸੇ ਨੇ ਖਾਣਾ ਨਹੀਂ ਹੋਣਾ, ਇਹਨਾਂ ਨੇ ਬਰਗਰ ਬੁਰਗਰ।
ਪੁੱਛਾਂਗੇ, ਜੇ ਖਾਣਾ ਹੋਗਾ ਤਾਂ ਖਾ ਵੀ।
ਹਰਮਨ ਤਾਂ ਕਹਿ ਗਿਆ ਨਾ ਜਾਂਦਾ ਜਾਂਦਾ, ਮੇਰੀ ਰੋਟੀ ਨਾ ਬਣਾਈਓ।
ਚੱਲ ਗਿਆ।
ਆਹੋ, ਬਾਹਰ ਨਿਕਲਿਆ ਹੁਣੇ, ਕਹਿੰਦਾ ਮੇਰੀ ਰੋਟੀ ਨਾ ਬਣਾਈਓ। ਤੇ ਇਹਨਾਂ ਨੂੰ ਪੁੱਛੋ ਤੇ ਫਿਰ ਆਪਾਂ ਹੀ ਤਿੰਨ ਜਣੇ ਰਹੇ ਨੇ ਖਾਣ ਵਾਲੇ। ਹੈਂ? ਤੁਸੀਂ ਕੀ ਹੋਇਆ? ਉਦਾਂ ਹੀ? ਹਾਂ, ਤੇ ਫਿਰ ਆਪਾਂ ਦੋਨੇ ਜਣੇ ਰਹਿ ਗਏ ਰੋਟੀ ਖਾਣ ਵਾਲੇ। ਇਹਨਾਂ ਨੂੰ ਪੁੱਛੋ, ਇਹਨਾਂ ਨੇ ਖਾਣੀ ਕਿ ਨਹੀਂ? ਹਾਂ, ਲਿਆਇਆ। ਉਹ ਸ਼ੇਫ ਕੋ ਮਿਲਿਆ।
ਨਹੀਂ ਖਾਣੀ? ਕਿਉਂ?
ਸਾਡੇ ਜੋਗੇ।
ਕੁਛ ਨਹੀਂ ਖਾਣਾ? ਨਹੀਂ ਭੁੱਖ ਹੈਗੀ?
ਲਓ ਜੀ, ਨਾ ਇਹਨਾਂ ਦੋਨਾਂ ਨੇ ਖਾਣੀ, ਨਾ ਹਰਮਨ ਨੇ ਖਾਣੀ, ਨਾ ਮਾਤਾ ਨੇ ਖਾਣੀ। ਬਸ ਆਪਾਂ ਦੋਨੇ ਜਣੇ ਰਹਿ ਗਏ ਫਿਰ। ਚਲੋ ਠੀਕ ਆ ਜੀ, ਚਲੋ ਮਿਲਦੇ ਆ ਫਿਰ ਰੋਟੀ ਪਾਣੀ ਖਾਣ ਲੱਗੇ ਜੀ। ਅਸੀਂ ਹੁਣ ਲੱਗੇ ਆ ਰੋਟੀ ਖਾਣ ਤੇ ਇਹ ਕਹਿੰਦੇ ਨਹੀਂ ਖਾਣੀ ਹੁਣ, ਇੱਕ ਰੋਟੀ ਖਾਣੀ ਕਹਿੰਦੀ ਮੈਂ। ਤੇ ਰੋਟੀ ਅੱਜ ਅਸੀਂ ਦੋਨਾਂ ਨੇ ਖਾਣੀ ਆ, ਹੋਰ ਕਿਸੇ ਨੇ ਨਹੀਂ ਖਾਣੀ ਹੈਗੀ। ਹੈਂ? ਨਿੰਬੂ ਪਾਣੀ ਵਾਲਾ। ਤੇ ਮਾਤਾ ਨੇ ਵੀ ਨਹੀਂ ਖਾਣੀ ਅੱਜ, ਹਰਮਨ ਨੇ ਵੀ ਨਹੀਂ ਖਾਣੀ, ਪਲਕ ਨੇ ਵੀ ਨਹੀਂ ਖਾਣੀ।
ਤੇ ਰੂਬਲ ਨੂੰ ਪਾਣੀ ਦੇ।
ਤੇ ਆਪਾਂ ਦੋਨਾਂ ਨੇ ਖਾਣੀ ਹੈ ਜੀ। ਹਾਂਜੀ, ਹੈਵੀ ਲੱਗਾ ਹੁਣ। ਉਹ ਕਹਿੰਦੀ ਚੱਲ ਇੱਕ ਰੋਟੀ ਖਾ ਲੈਂਦੀ ਆ ਮੈਂ।
ਕਰਨ ਲੱਗੇ ਪੇਂਟਿੰਗ।
ਕਰੋ ਕਰੋ, ਪੇਂਟਿੰਗ ਕਰੋ।
ਲਿਆ ਦੇ ਨਾਲੇ ਇੱਕ।
ਪਾਣੀ ਲਿਆ ਦੇ ਨਾ ਇੱਕ। ਤੇ ਚਲੋ ਮਿਲਦੇ ਆਂ ਰੋਟੀ ਪਾਣੀ ਖਾ ਕੇ, ਫਿਰ ਦੇਖਦੇ ਆਂ ਬਲੌਗ ਦਾ ਅੱਜ ਕੀ ਬਣਿਆ, ਕਿੰਨਾ ਕੁ ਬਣਿਆ। 9:45 ਹੋ ਗਏ ਨੇ ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਰਸੋਈ ਰਸਾਈ ਕਰ ਦਿੱਤੀ ਸਾਰੀ ਸਾਂਭ। ਨਿਆਣੇ ਵੀ ਦਿਖਾਨਾ ਮੈਂ ਪਹਿਲਾਂ। ਇੱਧਰ ਇਹ ਕਰਦੀ ਪਈ ਹੈ ਜੀ ਪੇਂਟਿੰਗ। ਦਿਖਾ ਕੀ ਕੀਤਾ?
ਨਹੀਂ, ਸਹੀ ਨਹੀਂ ਬਣੀ।
ਮਾੜੀ ਜਿਹੀ ਦਿਖਾ ਸਹੀ।
ਔਰ ਮੈਂ ਗੰਦੀ ਜੀ ਆ।
ਉਹ ਪੁੱਤ, ਬਹੁਤ ਸੋਹਣੀ ਲੱਗਣ ਡਈ ਆ। ਵੀਡੀਓ 'ਚ ਦੇਖ, ਬਹੁਤ ਸੋਹਣੀ ਲੱਗਣ ਡਈ ਆ। ਤੇ ਇੱਧਰ ਦੇਖਣ ਡਏ ਆ ਜੀ ਇੱਕ ਪੰਜਾਬੀ ਮੂਵੀ। ਤੇ ਕਿੱਦਾਂ ਦੀ ਇਹ ਮੂਵੀ? ਸੋਹਣੀ ਆ। ਹਾਂ, ਤੇ ਇੱਧਰ ਹਾਂਜੀ ਮੈਡਮ ਜੀ, ਕੀ ਕਰੀ ਜਾਂਦੇ ਹੈ?
ਆਡੀਓ ਲੱਭਦੀ ਰੀਲ। ਆਡੀਓ ਲੱਭਦੀ ਰੀਲ ਬਣਾਉਣੀ।
ਓਕੇ, ਰੀਲ ਬਣਾਉਣ ਲਈ ਆਡੀਓ ਲੱਭਦੇ ਪਏ ਆ। ਤੇ ਇੱਧਰ ਭਾਈ ਸਾਹਿਬ ਮਹਾਰਾਜ ਕੀ?
ਵੀਡੀਓ ਐਡਿਟ ਕਰਦਾ ਜੀ।
ਤੁਹਾਡਾ ਵੀਡੀਓ ਐਡਿਟ ਨਹੀਂ ਮੁੱਕਦੀ। ਉੱਪਰ ਜਿਹੜਾ ਉਹ ਖਲਾਰਾ ਪਾਇਆ ਇੰਨਾ, ਉਹ ਹੋ ਗਈ ਕਿ ਤੇਰੀ ਵੀਡੀਓ ਵੀਡੀਓ?
ਉਹ ਇਹ ਕਰਨਾ ਆ ਸਾਰਾ ਕੱਲ ਦੇ।
ਵੀਡੀਓ ਇਹ ਕੰਪਲੀਟ ਨਹੀਂ ਹੋਈ?
ਵੀਡੀਓ ਕੰਪਲੀਟ ਹੋ ਗਈ, ਹੋਰ ਬਣਾਣੀ।
ਕੱਲ ਗਾਲਾਂ ਪੈਣੀਆਂ ਜੇ ਤੇਰਾ ਕੱਲ ਵਾਲਾ ਕੰਮ ਨਾ ਕੀਤਾ ਕੋਠੇ ਵਾਲਾ। ਹਾਂ, ਤੈਨੂੰ ਪਹਿਲਾਂ ਦੱਸ ਦਿੰਦਾ ਮੈਂ ਕਿ ਉਹ ਕੰਮ ਨਾ ਹੋਇਆ ਤੇ।
ਉਹ ਕੰਮ ਉਹ ਮੈਂ ਕੱਲ ਕਰ ਦੂੰਗਾ ਨਾ।
ਹਾਂ, ਤੇ ਚਲੋ ਠੀਕ ਹੈ ਜੀ, ਫਿਰ ਕਰੀਏ ਵਲੌਗ the and ਇੱਥੇ ਹੀ।
ਮੇਰੀ ਰੂਟੀਨ ਦੇ ਤਾਂ ਇਹੀ ਕੰਮ ਆ।
ਉਹ ਹਾਂ, ਕਈ ਵਾਰੀ ਕੰਮ ਥੋੜਾ ਹੁੰਦਾ, ਕਈ ਵਾਰੀ ਕੋਈ ਆ ਜਾਂਦਾ, ਫਿਰ ਬਲੌਗ ਬਣਦਾ ਨਹੀਂ। ਉਹ ਗੈਸਟ ਆ ਗਿਆ ਤੇ ਉਹ ਫਿਰ ਸਾਨੂੰ ਯਾਦ ਭੁੱਲ ਗਿਆ। ਸਾਡਾ ਫਰੈਂਡ
ਉਹਦੇ
ਫਰੈਂਡ ਸੀਗਾ ਮੇਰਾ ਤੇ ਉਹਦੇ ਕਾਕਾ ਹੋਇਆ ਸੀ ਸਵਾ ਮਹੀਨੇ ਦਾ ਤੇ ਡੱਬਾ ਦੇ ਕੇ ਗਿਆ ਅੱਜ। ਹਾਂ, ਤੇ ਉਹ ਫਿਰ ਉਦੋਂ ਚੇਤਾ ਭੁੱਲ ਗਿਆ, ਨਹੀਂ ਤਾਂ ਵਿੱਚ ਬਣਾ ਲੈਣਾ ਸੀ ਬਲੌਗ ਉਦੋਂ।
ਉਹ ਵੀ ਸਾਡੇ ਬਲੌਗ ਦੇਖਦੇ ਆ।
ਆਹੋ, ਚੱਲ ਠੀਕ ਹੈ, ਕਰੋ ਬਲੌਗ the and ਫਿਰ।
ਚਲੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡਾ ਛੇਤੀ ਛੇਤੀ ਵਾਚ ਟਾਈਮ ਪੂਰਾ ਹੋਵੇ।
ਹਾਂ, ਤੇ ਚਲੋ ਠੀਕ ਹੈ ਜੀ, ਮਿਲਾਂਗੇ ਤੁਹਾਨੂੰ ਇੱਕ ਕੱਲ ਨਵੇਂ ਬਲੌਗ 'ਚ। ਹਾਂਜੀ, ਕਰੋ ਬਾਈ ਜੀ। ਬਾਈ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.